ਪੰਜਾਬ ਦੀ ਸਿਆਸਤ 'ਚ ਜਿਨ੍ਹਾਂ ਲੀਡਰਾਂ ਨੇ ਬੁੱਧੀਜੀਵੀ ਅਤੇ ਸਿਆਣੇ ਕਹਾਉਣ ਦੀ ਕੋਸ਼ਿਸ਼ ਕੀਤੀ, ਪੰਜਾਬ ਦੀਆਂ ਸਿਆਸੀ ਪਾਰਟੀਆਂ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਹਾਸ਼ੀਏ ਤੇ ਕਰ ਦਿੱਤਾ। ਇਹਦਾ ਕੀ ਕਾਰਨ ਆ? ਅਜਿਹੇ ਹੀ ਇੱਕ ਲੀਡਰ ਬੀਰ ਦਵਿੰਦਰ ਸਿੰਘ ਨੇ, ਜਿਹੜੇ ਪੰਜਾਬ ਦੇ ਸਾਬਕਾ ਡਿਪਟੀ ਸਪੀਕਰ ਵੀ ਰਹੇ ਨੇ, ਕਾਂਗਰਸ ਪਾਰਟੀ ਦੇ ਸਾਬਕਾ ਸੀਨੀਅਰ ਲੀਡਰ ਨੇ, ਸਾਡੇ ਨਾਲ ਨੇ ਬੀਰ ਦਵਿੰਦਰ ਸਿੰਘ। ਬੀਰ ਦਵਿੰਦਰ ਜੀ, ਸਭ ਤੋਂ ਪਹਿਲਾ ਸਵਾਲ ਇਹੀ ਕਿ ਕੀ ਕਾਰਨ ਹੈਗਾ ਕਿ ਤੁਸੀਂ, ਮਨਪ੍ਰੀਤ ਬਾਦਲ, ਜਗਮੀਤ ਬਰਾੜ, ਜਿਹੜੇ ਸਾਰੇ ਸਿਆਣੀਆਂ ਸਿਆਣੀਆਂ ਗੱਲਾਂ ਕਰਨ ਵਾਲੇ ਲੀਡਰ ਸੀ, ਉਹਨਾਂ ਨੂੰ ਪਾਰਟੀਆਂ ਕਿਉਂ ਨਹੀਂ ਝੱਲਦੀਆਂ, ਨਾ ਪੰਜਾਬ ਦੀ ਜਨਤਾ ਝੱਲ ਰਹੀ ਹੈ?
ਦੇਖੋ, ਅਰਜ਼ ਇਹ ਆ, ਜਿੰਨੀ ਕੁ ਮੈਨੂੰ ਪ੍ਰਜਾਤੰਤਰਕ ਰਾਜਨੀਤੀ, ਜਿਹਨੂੰ ਆਪਾਂ ਡੈਮੋਕ੍ਰੈਟਿਕ ਪੋਲਿਟੀ ਆਖਦੇ ਹਾਂ, ਉਹਦੀ ਸਮਝ ਹੈ, ਤੇ ਮੈਂ ਸਮਝਦਾ ਕਿ ਉਹਦੇ ਵਿੱਚ ਡਾਇਲੌਗ, ਡਿਬੇਟ ਔਰ ਡਾਈਸੈਂਟ, ਇਹ ਤਿੰਨੇ ਚੀਜ਼ਾਂ ਦੀ ਕਿਸੇ ਜ਼ਮਾਨੇ 'ਚ ਇੱਕ ਖਾਸ ਥਾਂ ਸੀ। ਬਦਕਿਸਮਤੀ ਨਾਲ ਜਿਵੇਂ ਜਿਵੇਂ ਸ਼ਖਸੀ ਪੂਜਾ ਦਾ ਦੌਰ ਜਿਹੜਾ ਹੈਗਾ ਉਹ ਸ਼ੁਰੂ ਹੋਇਆ ਔਰ ਆਈਡਲਿਜ਼ਮ ਜਿਹੜਾ ਸੀ, ਵਿਚਾਰ ਅਲੋਪ ਹੁੰਦਾ ਗਿਆ ਤੇ ਸ਼ਖਸ ਪ੍ਰਧਾਨ ਹੁੰਦੇ ਗਏ ਪੋਲਿਟੀ ਤੇ ਰਾਜਨੀਤੀ ਵਿੱਚ। ਕੈਪਟਨ ਅਮਰਿੰਦਰ ਸਿੰਘ ਨੇ ਰਵੱਈਆ ਆਪਣੇ ਸਾਥੀਆਂ ਪ੍ਰਤੀ ਅਪਣਾਇਆ ਹੈਗਾ, ਉਹ ਆਪਣੀ ਗੱਲ, ਆਪਣੀ ਪਰਸਨੈਲਿਟੀ ਦੂਸਰਿਆਂ ਤੇ ਠੋਸਣਾ ਚਾਹੁੰਦੇ ਨੇ ਔਰ ਉਹ ਦੂਜੇ ਕਿਸੇ ਦਾ ਵਜੂਦ ਜਿਹੜਾ ਹੈਗਾ, ਸਿਆਸੀ ਵਜੂਦ ਜਾਂ ਤਜਰਬਾ, ਉਹਨੂੰ ਸਵੀਕਾਰ ਨਹੀਂ ਕਰਦੇ। ਸਾਨੂੰ ਇਹ ਵਿਵਸਥਾ ਪ੍ਰਵਾਨ ਨਹੀਂ ਹੈ ਕਿਸੇ ਵੀ ਕੀਮਤ ਦੇ ਉੱਤੇ, ਕਿਉਂਕਿ ਅਸੀਂ ਡੈਮੋਕ੍ਰੇਸੀ ਇਹ 'ਚ ਕੰਮ ਕਰਨ ਵਾਲੇ ਲੋਕ ਹਾਂ, ਡੈਮੋਕ੍ਰੇਸੀ ਨੂੰ ਸਮਝਦੇ ਹਾਂ, ਡੈਮੋਕ੍ਰੈਟਿਕ ਕਲਚਰ ਨੂੰ ਸਮਝਦੇ ਹਾਂ। ਤੇ ਪਿਛਲੇ ਦਿਨੀ ਮੈਂ ਹਿੰਦੁਸਤਾਨ ਟਾਈਮ ਵਿੱਚ ਜੋ ਕਾਂਗਰਸ ਦੀ ਅੱਜ ਮੌਜੂਦਾ ਸਥਿਤੀ ਹੈ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਲੀਡਰਸ਼ਿਪ ਵਿੱਚ, ਉਹਦੀ ਉਹਦਾ ਇੱਕ ਕ੍ਰਿਟੀਕਲ ਐਨਾਲਿਸਿਸ ਕੀਤਾ ਸੀ ਤੇ ਉਹ ਮੇਰਾ ਰਾਈਟ ਅਪ ਹਿੰਦੁਸਤਾਨ ਟਾਈਮ ਅਖਬਾਰ ਦੇ ਜੋ ਗੈਸਟ ਕਾਲਮ ਆ ਉਹਦੇ ਛਪਿਆ ਸੀ। ਉਸ ਤੋਂ ਭੜਕ ਕੇ ਦੂਸਰੇ ਦਿਨ ਹੀ ਇੱਕ ਹੋਰ ਅੰਗਰੇਜ਼ੀ ਦਾ ਆਰਟੀਕਲ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਿਸੇ ਤੋਂ ਲਿਖਵਾ ਕੇ ਮੇਰੇ ਵਿਰੁੱਧ ਆਪਣੇ ਨਾਂ ਹੇਠ ਛਪਾਇਆ ਔਰ ਮੈਂ ਅਗਲੇ ਦਿਨ ਕੁਝ ਚੁਣਿੰਦਾ ਪੱਤਰਕਾਰਾਂ ਨੂੰ ਬੁਲਾ ਕੇ ਉਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਦਿੱਤਾ ਜੋ ਕਿ ਮੇਰਾ ਦੇਣਾ ਬਣਦਾ ਸੀ।
ਪਹਿਲਾਂ ਉਹਨਾਂ ਨੇ ਮੈਨੂੰ ਸਸਪੈਂਡ ਕਰ ਦਿੱਤਾ ਬਿਨਾਂ ਕਿਸੇ ਨੋਟਿਸ ਤੋਂ। ਸੱਤ ਦਿਨ ਬਾਅਦ ਮੈਨੂੰ ਕਾਂਗਰਸ ਚੋਂ ਕੱਢ ਦਿੱਤਾ।
ਤੁਸੀਂ ਕਹਿ ਰਹੇ ਹੋ ਕਾਂਗਰਸ 'ਚ ਇੰਟਰਨਲ ਡੈਮੋਕ੍ਰੇਸੀ ਕਿਤੇ ਨਾ ਕਿਤੇ ਖਤਮ ਹੋਈ ਹੈ। ਮੈਂ ਕਹਿ ਰਿਹਾ ਇਹ ਤਾਂ ਇੰਦਰਾ ਗਾਂਧੀ ਤੋਂ ਸੀ, ਜਦੋਂ ਐਮਰਜੈਂਸੀ ਲੱਗੀ ਆ ਉਦੋਂ ਤੋਂ ਲੈ ਕੇ ਕਿਵੇਂ ਸਿੰਡੀਕੇਟ ਬਣਦੀ ਰਹੀ ਕਾਂਗਰਸ 'ਚ, ਕੀ ਕੁਛ ਹੁੰਦਾ ਰਿਹਾ, ਸਾਰਾ ਦੇਖਦੇ ਰਹੇ ਹੋ। ਤੁਸੀਂ ਬਹੁਤ ਸਾਰੀਆਂ ਪਾਰਟੀਆਂ ਬਦਲੀਆਂ ਨੇ, ਤੁਸੀਂ ਪਹਿਲਾਂ ਵੀ ਅਕਾਲੀ ਦਲ 'ਚ ਗਏ।
ਮੈਂ ਮੈਂ ਨਹੀਂ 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 ਸੁਣ ਲਓ, ਇਹ ਵੀ ਐਵੇਂ ਇੱਕ ਖਾਮਖਾ ਦਾ ਭਰਮ ਜਿਹੜਾ ਹੈਗਾ ਲੋਕਾਂ ਨੇ ਪੈਦਾ ਕੀਤਾ ਹੋਇਆ। ਇੱਕ ਤਾਂ ਇਹ ਹੈ ਕਿ ਮੈਂ ਕੋਈ ਸੜਕ ਤੇ ਗੱਡਿਆ ਮੀਲ ਪੱਥਰ ਨਹੀਂ ਹਾਂ। ਇਹ ਧਾਰਨਾ ਰਾਜਨੀਤੀ ਚੋਂ ਖਤਮ ਹੋਣੀ ਚਾਹੀਦੀ ਹੈ। ਮੈਂ ਕੋਈ ਆਉਣ ਜਾਣ ਵਾਲੇ ਮੁਸਾਫਰਾਂ ਨੂੰ ਇਹ ਨਹੀਂ ਦੱਸਦਾ ਕਿ ਚੰਡੀਗੜ੍ਹ ਇੱਥੋਂ ਪੈਂਤੀ ਕਿਲੋਮੀਟਰ ਹੈ ਤੇ ਪਟਿਆਲਾ ਇੱਥੋਂ ਚਾਲੀ ਕਿਲੋਮੀਟਰ ਹੈ, ਜਾਂ ਅੰਮ੍ਰਿਤਸਰ ਇੱਥੋਂ ਢਾਈ ਸੌ ਕਿਲੋਮੀਟਰ ਹੈ ਤੇ ਦਿੱਲੀ ਵੀ ਇੱਥੋਂ ਢਾਈ ਸੌ ਮੀਟਰ। ਇਹ ਮੀਲ ਪੱਥਰਾਂ ਦੇ ਕੰਮ ਹੁੰਦੇ ਨੇ ਜਿਹੜੇ ਸੜਕ ਤੇ ਖੜੇ ਹੋਣ, ਜਿਹੜੇ ਨਿਰਜਿੰਦ ਹੋਣ, ਅੰਨੇ ਹੋਣ, ਬੋਲੇ ਹੋਣ ਔਰ ਅਕਲ ਕੰਨੀਓਂ ਸੱਖਣੇ ਹੋਣ। ਜਿਹੜਾ ਜਿਉਂਦਾ ਜਾਗਦਾ ਬੰਦਾ ਪੜ੍ਹਦਾ, ਲੋਕਾਂ 'ਚ ਵਿਚਰਦਾ, ਰੋਜ਼ ਦੇ ਹਾਲਾਤ ਨੂੰ ਵੇਖਦਾ, ਉਹਨੇ ਤਾਂ ਉਸ ਦੇ ਮੁਤਾਬਕ ਆਪਣੇ ਆਪ ਨੂੰ ਢਾਲਣਾ ਵੀ ਹੁੰਦਾ ਤੇ ਉਹਨੇ ਆਪਣੇ ਆਪ ਨੂੰ ਰਿਐਕਟ ਵੀ ਕਰਨਾ ਹੁੰਦਾ। ਉਹ ਜਿਹੜੀਆਂ ਪਰਿਸਥਿਤੀਆਂ ਹਮੇਸ਼ਾ ਇੱਕੋ ਜਿਹੀਆਂ ਨਹੀਂ ਹੁੰਦੀਆਂ। ਪਰਿਸਥਿਤੀਆਂ ਵਿੱਚ ਵਿਚਰਨ ਵਾਲਾ ਬੰਦਾ ਪਰਿਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਵੀ ਕਰਦਾ ਔਰ ਕਈ ਵਾਰੀ ਆਪਣੇ ਆਪ ਨੂੰ ਉਹਦੇ 'ਚ ਢਾਲਣ ਦੀ ਕੋਸ਼ਿਸ਼ ਵੀ ਕਰਦਾ। ਮੇਰੀ ਮੇਰੀ ਇਹ ਮਜਬੂਰੀ ਰਹੀ ਹੈ ਕਿ ਮੈਂ ਪਰਿਸਥਿਤੀਆਂ ਨੂੰ ਬਦਲਣ ਦੀ ਕੋਸ਼ਿਸ਼ ਵਿੱਚ ਲੱਗਿਆ ਰਿਹਾ।
ਨਹੀਂ, ਮੈਂ ਕਹਿ ਰਿਹਾ ਕਿ ਇਹੀ ਕਾਰਨ ਕਿ ਤੁਹਾਡਾ ਅਕਲਮੰਦ ਹੋਣਾ, ਜਗਮੀਤ ਬਰਾੜ ਦਾ, ਮਨਪ੍ਰੀਤ ਬਾਦਲ ਦਾ ਤੁਹਾਡੇ ਤੇ ਭਾਰੂ ਪੈ ਗਿਆ, ਤੁਹਾਨੂੰ ਨੁਕਸਾਨ ਕਰ ਗਿਆ ਇਹ।
ਨਹੀਂ, ਮੈਂ ਇਹ ਤਾਂ ਇਹ ਤਾਂ ਹਉਮੈ ਹੋਏਗੀ ਜੇ ਮੈਂ ਕਹਾਂ ਕਿ ਮੈਂ ਬਹੁਤ ਅਕਲਮੰਦ ਆਦਮੀ ਹਾਂ, ਪਰ ਮੈਂ ਸਮਝਦਾ ਕਿ ਅਸੀਂ ਥੋੜ੍ਹੀ ਬਹੁਤ ਆਪਣੇ ਨਜ਼ਰੀਏ ਨਾਲ ਰਾਜਨੀਤੀ ਨੂੰ ਵੇਖਦੇ ਹਾਂ। ਮੈਂ ਇਹ ਤਾਂ ਜ਼ਰੂਰ ਗੌਰਵ ਨਾਲ ਕਹਾਂਗਾ ਕਿ ਅਸੀਂ ਆਪਣਾ ਕਿਰਦਾਰ ਰਾਜਨੀਤੀ ਵਿੱਚ ਸਾਫ਼ ਸੁਥਰਾ ਰੱਖਿਆ ਚਾਲੀ ਸਾਲ।
ਪਰ ਤੁਸੀਂ ਪਾਰਟੀਆਂ ਤਾਂ ਬਦਲੀਆਂ, ਤੁਸੀਂ ਅਕਾਲੀ ਦਲ ਦੇ ਨਾਲ ਗਏ, ਤੁਸੀਂ ਉਹਨਾਂ ਦਿਨਾਂ 'ਚ ਵੀ ਬੜੇ ਹਮਲੇ ਕੀਤੇ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਉੱਤੇ ਕੀਤੇ, ਮੈਂ ਦੇਖਦਾ ਰਿਹਾ।
ਪਾਰਟੀ ਬਦਲਣਾ, ਪਾਰਟੀ ਪਾਰਟੀ ਨਹੀਂ ਨਹੀਂ ਸੁਣ ਲਓ, ਪਾਰਟੀ ਬਦਲਣਾ ਕੋਈ ਧੱਬਾ ਨਹੀਂ ਹੁੰਦਾ, ਸਮਝ ਗਏ ਨਾ? ਇਹ ਹੁਣ ਬੰਦਾ ਜੰਮਿਆ ਫਿਰ ਤੁਸੀਂ ਕਹੋ ਜੀ ਤੁਸੀਂ ਤਾਂ ਪਹਿਲਾਂ ਤੁਹਾਡੇ ਮੂੰਹ ਤੇ ਦਾੜ੍ਹੀ ਨਹੀਂ ਸੀ ਹੁੰਦੀ, ਹੁਣ ਤੁਹਾਡੇ ਦਾੜ੍ਹੀ ਆ ਗਈ। ਪਹਿਲਾਂ ਤੁਸੀਂ ਪੱਗ ਨਹੀਂ ਸੀ ਬੰਨ੍ਹਦੇ, ਹੁਣ ਤੁਸੀਂ ਪੱਗ ਬੰਨ੍ਹਣ ਲੱਗ ਗਏ। ਪਹਿਲਾਂ ਤੁਹਾਡੀ ਦਾੜ੍ਹੀ ਕਾਲੀ ਹੁੰਦੀ ਸੀ, ਹੁਣ ਚਿੱਟੀ ਹੋ ਗਈ। What is this? This is utter nonsense.
ਵਿਚਾਰਧਾਰਾ ਕੋਈ ਚੀਜ਼ ਹੁੰਦੀ ਹੈ?
ਲੋ, ਕਿਹੜੀ ਵਿਚਾਰਧਾਰਾ ਤਾਂ ਹੈ ਹੀ ਨਹੀਂ ਹੁਣ। ਇਹ ਵਿਚਾਰਧਾਰਾ ਹੀ ਆ ਨਾ ਜਿਹੜੀ ਤੁਹਾਨੂੰ ਕਿਤੇ ਟਿਕਣ ਨਹੀਂ ਦਿੰਦੀ। ਵਿਚਾਰਧਾਰਾ ਤਾਂ ਹੈ ਹੀ ਨਹੀਂ। Where is the ideology?
ਨਹੀਂ, ਤੁਹਾਡੀ ਵਿਚਾਰਧਾਰਾ ਕੋਈ ਸੀ? ਇੱਕ ਇੱਕ ਪਾਰਟੀ ਨੂੰ ਤੁਸੀਂ ਸੈਕੂਲਰ ਮੰਨਦੇ ਸੀ, ਦੂਜੀ ਨੂੰ ਕਮਿਊਨਲ ਮੰਨਦੇ ਸੀ।
ਮੇਰੀ ਵਿਚਾਰਧਾਰਾ ਤਾਂ ਅਸੀਂ ਅਸੀਂ ਲੋਕਾਂ ਦੀ ਸੇਵਾ ਜਿਹੜੀ ਹੈ ਉਸ ਦਾ ਇੱਕ ਇੱਕ ਮੁੱਖ ਆਪਣੇ ਮਨ 'ਚ ਵਿਚਾਰ ਲੈ ਕੇ ਰਾਜਨੀਤੀ 'ਚ ਉਤਰੇ ਹਾਂ, ਸਮਝ ਗਏ ਨਾ? ਤੇ ਸਾਡੇ ਸਾਹਮਣੇ ਰੋਟੀ, ਇਹ ਰਾਜਨੀਤੀ ਮੇਰੀ ਰੋਟੀ ਰੋਜ਼ੀ ਨਹੀਂ ਹੈ, ਸਮਝ ਗਏ ਨਾ? ਅਸੀਂ ਸਮਰਪਿਤ ਹਾਂ ਪਬਲਿਕ ਲਾਈਫ ਨੂੰ, ਪਬਲਿਕ ਲਾਈਫ ਨੂੰ, ਜਿਹੜੀ ਰਾਜਨੀਤੀ ਵਿੱਚੋਂ ਉਪਜਦੀ ਹੈ ਜਾਂ ਜਿਹਦੇ ਵਿੱਚੋਂ ਰਾਜਨੀਤੀ ਉਪਜਦੀ ਹੈ।
ਨਹੀਂ, ਮੈਂ ਇਹ ਕਹਿ ਰਿਹਾ ਕਿ ਜਿਹੜਾ ਹਿਰਦੇ ਪਰਿਵਰਤਨ ਹੁੰਦਾਗਾ, ਇੱਕ ਟਾਈਮ 'ਚ ਕਾਂਗਰਸ ਵਧੀਆ ਲੱਗਣ ਲੱਗ ਜਾਂਦੀ। ਅੰਮ੍ਰਿਤਸਰ 'ਚ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਬਹੁਤ ਵਧੀਆ ਲੱਗਦੇ ਸੀ, ਤੁਸੀਂ ਪ੍ਰਚਾਰ ਕਰ ਰਹੇ ਸੀ, ਮੈਂ ਉਹ ਚੋਣਾਂ 'ਚ ਤੁਹਾਡੇ ਨਾਲ ਸੀਗਾ, ਦੇਖਿਆ ਮੈਂ ਉਹਨਾਂ ਦਿਨਾਂ 'ਚ। ਫਿਰ ਇੱਕਦਮ ਹਿਰਦੇ ਪਰਿਵਰਤਨ ਹੁੰਦਾ ਜਿਹੜਾ, ਇਹ ਜਿਹੜਾ ਹਿਰਦੇ ਪਰਿਵਰਤਨ ਹੁੰਦਾ, ਇਹ ਰਾਤੋਂ ਰਾਤ ਕਿਵੇਂ ਹੋ ਜਾਂਦਾ?
ਜਿਉਂਦੇ ਜਾਗਦੇ ਬੰਦਿਆਂ ਦੇ ਹਿਰਦੇ ਪਰਿਵਰਤਨ ਹੁੰਦੇ ਨੇ, ਕਦੇ ਲਾਸ਼ਾਂ ਦੇ ਵੀ ਹਿਰਦੇ ਪਰਿਵਰਤਨ ਹੁੰਦੇ ਦੇਖੇ ਨੇ?
ਇਹ ਬਾਰ-ਬਾਰ।
ਨਹੀਂ ਨਹੀਂ, ਮੈਨੂੰ ਤੁਸੀਂ ਦੱਸੋ, ਤੁਸੀਂ ਬਥੇਰੀਆਂ ਡੈੱਡ ਬੋਡੀਜ਼ ਦੇਖੀਆਂ, ਕਦੇ ਉਹਨਾਂ ਦੇ ਚਿਹਰੇ ਉਤਰਦੇ, ਮੁਸਕਰਾਉਂਦੇ, ਬਦਲਦੇ, ਹਿਰਦਿਆਂ ਦੇ ਪਰਿਵਰਤਨ ਲਾਸ਼ਾਂ 'ਚ ਦੇਖੇ ਨੇ? ਮਰਦਾਂ 'ਚ ਹੁੰਦੇ ਨੇ, ਜਿਉਂਦੇ ਜਾਗਦੇ ਬੰਦਿਆਂ 'ਚ ਹੁੰਦੇ ਨੇ, ਜਿਹੜੇ ਆਪਣੀ ਜਿਹੜੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦੇ ਨੇ, ਸਮਝ ਗਏ ਨਾ?
ਨਹੀਂ, ਮੈਂ ਕਹਿ ਰਿਹਾ ਕਿ ਜਦੋਂ
ਇੱਕ ਬੜਾ
ਨਹੀਂ ਮੈਂ ਕਹਿ ਰਿਹਾ ਇੱਕ ਵਾਰ ਤੁਸੀਂ ਪਰਖ ਲਿਆ, ਤੁਸੀਂ ਕਾਂਗਰਸ ਨੂੰ ਇੱਕ ਵਾਰ ਪਰਖ ਲਿਆ ਸੀ ਜਦੋਂ ਤੁਸੀਂ ਛੱਡਿਆ ਉਹਨੂੰ ਪਿਛਲੇ ਦੌਰ ਦੇ ਅੰਦਰ, ਖਾਸ ਤੌਰ ਦੇ ਉੱਤੇ ਤੁਸੀਂ ਪੂਰੇ ਅਟੈਕ ਕੀਤੇ, ਫਿਰ ਇਹੋ ਜਿਹਾ ਕੀ ਲੱਗਣ ਲੱਗ ਗਿਆ? ਉਹੀ ਕੈਪਟਨ ਅਮਰਿੰਦਰ ਸਿੰਘ ਫਿਰ ਵਧੀਆ ਲੱਗਣ ਲੱਗ ਗਏ, ਕਿਤੇ ਦੁਬਾਰਾ ਤਾਂ ਨਹੀਂ ਇਹੀ ਹੋ ਜੂ?
ਕੈਪਟਨ ਅਮਰਿੰਦਰ ਸਿੰਘ ਨੇ ਖੁਦ ਮੈਨੂੰ ਟੈਲੀਫੋਨ ਕਰਕੇ ਮੇਥੋਂ ਅੰਮ੍ਰਿਤਸਰ ਦੀ ਲੋਕ ਸਭਾ ਚੋਣ ਲਈ ਇਮਦਾਦ ਮੰਗੀ ਸੀ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਮੈਂ ਤੇ ਕਾਂਗਰਸ ਪਾਰਟੀ ਵਿੱਚ ਹੀ ਨਹੀਂ ਹਾਂ, ਇਸ ਲਈ ਮੈਂ ਤੁਹਾਡੀ ਕਿਸ ਤਰ੍ਹਾਂ ਇਮਦਾਦ ਕਰ ਕਰ ਸਕਦਾ। ਉਹਨਾਂ ਨੇ ਕਿਹਾ ਭਈ ਤੁਹਾਨੂੰ ਕਾਂਗਰਸ ਪਾਰਟੀ 'ਚ ਸ਼ਾਮਲ ਕੀਤਾ ਜਾਏਗਾ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਏ, ਕਿਉਂਕਿ ਮੈਂ ਉਸ ਵੇਲੇ ਕਿਸੇ ਪਾਰਟੀ 'ਚ ਸ਼ਾਮਲ ਨਹੀਂ ਸੀ। ਮੈਂ ਕਾਂਗਰਸ 'ਚ ਕਿਉਂਕਿ ਮੇਰਾ ਬਹੁਤ ਲੰਮਾ ਸਮਾਂ ਬੀਤਿਆ ਹੈਗਾ, ਇਸ ਕਰਕੇ ਮੈਂ ਜਦੋਂ ਮੈਨੂੰ ਸ਼੍ਰੀਮਤੀ ਸੋਨੀਆ ਗਾਂਧੀ ਦੇ ਦਫ਼ਤਰ ਤੋਂ ਫੋਨ ਆਇਆ ਕਿ ਇਸ ਤਰ੍ਹਾਂ ਦੀਆਂ ਚਾਰੇ ਪਾਸਿਓਂ ਪ੍ਰਪੋਜ਼ਲਸ ਆ ਰਹੀਆਂ ਨੇ ਕਿ ਤੁਹਾਨੂੰ ਕਾਂਗਰਸ 'ਚ ਲਿਆਂਦਾ ਜਾਵੇ, ਤੁਹਾਨੂੰ ਉਹਦੇ 'ਤੇ ਕੋਈ ਆਪੱਤੀ ਤਾਂ ਨਹੀਂ ਹੈ? ਤਾਂ ਮੈਂ ਕਿਹਾ ਨਹੀਂ, ਮੈਨੂੰ ਕੋਈ ਆਪੱਤੀ ਨਹੀਂ ਹੈ। ਉਹਨਾਂ ਨੇ ਮੈਨੂੰ ਕਾਂਗਰਸ ਸ਼ਾਮਲ ਕਰ ਲਿਆ। ਮੈਨੂੰ ਇਸ ਗੱਲ 'ਚ ਖੁਸ਼ੀ ਹੋਈ। ਮੈਂ ਅਮਰਿੰਦਰ ਸਿੰਘ ਨੇ ਕਿਹਾ ਮੈਨੂੰ ਪੰਦਰਾਂ ਦਿਨ ਤੁਹਾਡੇ ਚਾਹੀਦੇ ਨੇ, ਤੇ ਮੈਂ ਉਹਨੂੰ ਪੰਦਰਾਂ ਦਿਨ ਦੇ ਦਿੱਤੇ। ਮੈਂ ਉਹਦੀ ਮਦਦ ਕੀਤੀ। ਅਮਰਿੰਦਰ ਸਿੰਘ, ਸੁਣ ਤਾਂ ਲਓ ਨਾ, ਉਹਨੂੰ ਜਿਤਾ ਕੇ ਲਿਆਂਦਾ, ਠੀਕ ਹੈ ਨਾ।
ਨਹੀਂ, ਮੈਂ ਇਹੀ ਕਹਿ ਰਿਹਾ ਕਿ
ਹੁਣ ਉਹਨਾਂ ਨੂੰ ਜਿਤਾਉਣ ਤੋਂ ਬਾਅਦ ਮੇਰੇ ਤੇ ਇਹ ਤਾਂ ਕੋਈ ਪਾਬੰਦੀ ਨਹੀਂ ਨਾ ਕਿ ਮੈਂ ਆਪਣੇ ਜਿਹੜੇ ਜੋ ਵਿਚਾਰ ਰੱਖਦਾ ਉਹਨਾਂ ਨੂੰ ਪ੍ਰਗਟ ਨਹੀਂ ਕਰ ਸਕਦਾ। ਮੇਰਾ ਕਿਹੜਾ ਪਹਿਲਾ ਆਰਟੀਕਲ ਆ, ਮੈਂ ਤਾਂ ਸਾਰੇ ਅਖਬਾਰਾਂ 'ਚ ਲਿਖਦਾ।
ਪਰ ਉਹ ਕਹਿੰਦੇ ਨੇ ਪਾਰਟੀ ਪਲੇਟਫਾਰਮ ਦੇ ਉੱਤੇ ਹੋਣੀ ਚਾਹੀਦੀ ਹੈ ਇਹ ਗੱਲ।
ਸੁਣ ਤਾਂ ਸੁਣ ਤਾਂ ਲਓ, ਕਿੱਥੇ ਆ ਪਾਰਟੀ ਪਲੇਟਫਾਰਮ? ਉਹ ਤਾਂ ਮਿਲਦਾ ਹੀ ਨਹੀਂ ਕਿਸੇ ਨੂੰ। ਪਲੇਟਫਾਰਮ ਕਿੱਥੋਂ ਆ? ਨਾ ਪਲੇਟ ਆ ਨਾ ਫਾਰਮ ਆ। ਹਾਂਜੀ, ਸੋ ਇਸ ਵਾਸਤੇ ਤੁਹਾਨੂੰ ਪਤਾ ਹੀ ਆ ਸਾਰਾ, ਤੁਸੀਂ ਕਾਹਨੂੰ ਐਵੇਂ ਫਜ਼ੂਲ ਸਵਾਲ ਕਰਦੇ ਹੋ?
ਮੈਂ ਕਹਿ ਰਿਹਾ ਕਿ ਵਿਚਾਰ
There is no platform available for for dialogue. ਜੇ ਪਲੇਟਫਾਰਮ ਹੁੰਦੇ ਤੇ ਅੱਜ ਇਹ ਦੁਰਦਸ਼ਾ ਨਾ ਹੁੰਦੀ।
ਕਦੋਂ ਤੋਂ ਖਤਮ ਹੋਇਆ ਪਲੇਟਫਾਰਮ?
ਇਹ ਤਾਂ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ।
ਨਹੀਂ, ਤੁਸੀਂ ਪੋਲੀਟੀਕਲ ਤੁਹਾਡਾ ਇੱਕ ਕਰੀਅਰ ਹੈ, ਕਾਂਗਰਸ 'ਚ ਕਦੋਂ ਦਾ ਖਤਮ ਹੋਇਆ ਕਾਂਗਰਸ?
ਨਹੀਂ ਨਹੀਂ, ਸਾਰੀਆਂ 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 ਗੱਲਾਂ ਦਾ ਜਵਾਬ ਸਾਰੀ ਪੋਲਿਟੀ 'ਚ ਹੀ ਜਾ ਰਿਹਾ ਹੈਗਾ, ਸਾਰੀ ਪੋਲਿਟੀ 'ਚ ਹੀ ਜਾ ਰਿਹਾ। ਡਾਇਲੌਗ ਦੀ ਕੋਈ ਵਿਵਸਥਾ ਨਹੀਂ ਰਹੀ, ਫ੍ਰੀ ਥਿੰਕਰਸ ਲਈ ਕੋਈ ਥਾਂ ਨਹੀਂ ਰਹੀ, ਸਮਝ ਗਏ ਨਾ? ਇਹ ਸਾਰੀ ਹਿੰਦੁਸਤਾਨ ਦੀ ਪੋਲਿਟੀ 'ਚ, ਬੀਜੇਪੀ 'ਚ ਵੀ ਇਹੀ ਕੁਝ ਹੋ ਰਿਹਾ, ਕਾਂਗਰਸ 'ਚ ਵੀ ਇਹੀ ਕੁਝ ਹੋ ਰਿਹਾ, ਆਮ ਆਦਮੀ ਪਾਰਟੀ 'ਚ ਵੀ ਇਹੀ ਕੁਝ ਹੋ ਰਿਹਾ।
ਆਮ ਆਦਮੀ ਪਾਰਟੀ 'ਚ
ਆਮ ਆਦਮੀ ਪਾਰਟੀ ਦੇ ਵੀ ਜਿਨ੍ਹਾਂ ਲੋਕਾਂ ਨੇ ਬੁਨਿਆਦੀ ਤੌਰ ਤੇ ਪਾਰਟੀ ਨੂੰ ਸ਼ੁਰੂ ਕਰਨ 'ਚ ਭੂਮਿਕਾ ਨਿਭਾਈ, ਉਹਨਾਂ 'ਚੋਂ ਬਹੁਤ ਸਾਰੇ ਲੋਕ ਸਿਰਫ ਮਹਿਜ਼ ਇਸ ਕਰਕੇ ਪਾਸੇ ਹੋ ਗਏ ਕਿ there is no place for dialogue. ਤੁਹਾਡੇ ਸਾਹਮਣੇ ਹੀ ਨੇ ਪ੍ਰਸ਼ਾਂਤ ਭੂਸ਼ਣ, ਤੁਹਾਡੇ ਸਾਹਮਣੇ ਹੀ ਨੇ ਜੋਗਿੰਦਰ ਯਾਦਵ, ਹੋਰ ਕਿੰਨੇ ਲੋਕ ਨੇ, ਮੈਂ ਕਿਹਦੇ ਕਿਹਦੇ ਨਾਂ ਲਵਾਂ। ਇਸੇ ਤਰ੍ਹਾਂ ਕਾਂਗਰਸ 'ਚ ਹੋ ਰਿਹਾ, ਕੋਈ ਸਕੋਪ ਨਹੀਂ ਹੈ। Voices, independent and free voices are gagged everywhere. ਇਹ ਅਮਰਿੰਦਰ ਸਿੰਘ ਨੂੰ ਹੁਣ ਕੈਨੇਡਾ ਜਾ ਕੇ, ਅਮਰੀਕਾ ਜਾ ਕੇ ਤਾਂ ਮਹਿਸੂਸ ਹੋਇਆ ਜਦੋਂ ਉਹਨਾਂ ਨੂੰ ਕੈਨੇਡਾ ਦੀ ਧਰਤੀ ਤੇ ਨਹੀਂ ਜਾਣ ਦਿੱਤਾ। ਇੱਥੇ ਜਿਹੜਾ ਉਹ ਗੈਗ ਕਰਕੇ ਗਏ ਨੇ ਸਭ ਨੂੰ, ਜਗਮੀਤ ਨੂੰ, ਮੈਨੂੰ, ਸਭ ਦੇ ਮੂੰਹ 'ਚ ਕੱਪੜੇ ਤੁੰਨ ਕੇ ਗਏ ਨੇ, ਉਦੋਂ ਨਹੀਂ ਉਹਨਾਂ ਨੂੰ ਮਹਿਸੂਸ ਹੋਇਆ ਵੀ ਇਹ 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 ਫਰੀਡਮ ਵੀ ਹੋਣੀ ਚਾਹੀਦੀ ਆਪਣੀ ਗੱਲ ਕਰਨ ਦੀ। ਉੱਥੇ ਜਾ ਕੇ ਆਪਣੀ ਗੱਲ ਸੁਣਾਉਣਾ ਚਾਹੁੰਦੇ ਨੇ ਪ੍ਰਵਾਸੀ ਭਾਰਤੀਆਂ ਨੂੰ, ਇੱਥੇ ਸਾਡੀ ਗੱਲ ਸੁਣਨਾ ਨਹੀਂ ਚਾਹੁੰਦੇ। ਵਾਈ, ਸਾਡੀ ਗੱਲ 'ਚ ਕੀ ਬੁਰਾਈ ਹੈ? ਅਸੀਂ ਇਹੀਓ ਕਹਿੰਦੇ ਆ ਵੀ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ।
ਕੈਪਟਨ ਦੀ ਸਭ ਤੋਂ ਵੱਡੀ ਸਮੱਸਿਆ ਕੀ ਦੇਖਦੇ ਹੋ ਤੁਸੀਂ? ਤੁਸੀਂ ਤਾਂ ਬੜਾ ਨੇੜੇ ਰਹੇ ਹੋ ਉਹਨਾਂ ਦੇ।
ਕਿਰਦਾਰ
ਕੀ ਪ੍ਰੋਬਲਮ ਹੈ ਕਿਰਦਾਰ 'ਚ?
ਪ੍ਰੋਬਲਮ ਆਈ ਪ੍ਰੋਬਲਮ ਨੇ ਤੁਹਾਡੇ ਸਾਹਮਣੇ ਹੀ ਨੇ।
ਕੀ ਨੇ?
ਨਹੀਂ, ਮੈਂ ਹੁਣ ਕਿਰਦਾਰ ਕੁਸ਼ੀ ਤਾਂ ਨਹੀਂ ਕਰਨੀ, ਤੁਸੀਂ ਸਵਾਲ ਪੁੱਛਿਆ, ਮੈਂ ਉਹਦਾ ਜਵਾਬ ਦੇ ਦਿੱਤਾ, ਸਮਝ ਗਏ ਨਾ? ਇਹ ਤਾਂ ਉਹ ਆਪ ਆਪਣੇ ਅੰਦਰ ਝਾਤੀ ਮਾਰ।
ਕਾਂਗਰਸ ਨੂੰ ਕਿੰਨੀਆਂ ਸੀਟਾਂ ਜਾ ਆਉਣ ਜਾ ਰਹੀਆਂ ਨੇ? ਤੁਹਾਡਾ ਕੋਈ ਅਸੈਸਮੈਂਟ ਹੈ? ਤੁਸੀਂ ਆਰਟੀਕਲ ਲਿਖ ਰਹੇ ਹੋਗੇ ਮਸਲੇ ਦੇ ਉੱਤੇ ਜਾਂ ਇਹਨੂੰ ਜੱਜ ਕਰ ਰਹੇ ਹੋ?
ਮੈਂ ਜੋਤਸ਼ੀ ਨਹੀਂ ਹਾਂ, ਪਰ ਮੇਰੇ ਹਿਸਾਬ ਨਾਲ ਅੱਜ ਵੀਹ ਤੇ ਹੀ ਹੈ ਕਾਂਗਰਸ। ਜੇ ਇੰਪਰੂਵਮੈਂਟ ਨਾ ਕੀਤੀ ਤਾਂ ਵੀਹ ਤੋਂ ਨਹੀਂ ਟੱਪਦੀ।
ਪੰਜਾਬ 'ਚ ਨੰਬਰ ਵਨ ਕੌਣ ਆ?
ਇਹ ਤਾਂ ਲੋਕ ਜਾਣਦੇ ਨੇ, ਮੈਂ ਕਾਹਨੂੰ ਹੁਣ ਕਿਸੇ ਨੂੰ ਇੱਕ ਨੰਬਰ ਤੇ ਕਵਾਂ ਜਾਂ ਦੋ ਤੇ ਕਵਾਂ।
ਨੰਬਰ ਟੂ?
ਨਹੀਂ, ਨੰਬਰਿੰਗ ਦੀ ਗੇਮ 'ਚ ਮੈਂ ਨਹੀਂ ਪੈਂਦਾ। ਮੈਂ ਤੁਹਾਨੂੰ ਦੱਸਤਾ ਵੀ ਸਾਡੀ ਹਾਲਤ ਅੱਜ ਅੱਜ ਦੀ ਤਰੀਕ 'ਚ ਮਾੜੀ ਹੈ, ਪਰ ਇਹ ਨਹੀਂ ਹੈ ਕਿ ਇਦਾਂ ਹੀ ਰਹੇਗੀ, ਇਹਨੂੰ ਬਦਲਿਆ ਜਾ ਸਕਦਾ। ਇਹੀ ਮੈਂ ਉਹਦੇ 'ਚ ਕਿਹਾ ਆਪਣੇ ਆਰਟੀਕਲ 'ਚ ਕਿ ਇਹਨੂੰ ਬਦਲਿਆ ਜਾ ਸਕਦਾ, ਤੁਸੀਂ ਆਪਣੇ ਆਪ ਨੂੰ ਬਦਲੋ ਥੋੜ੍ਹਾ।
ਪਰ ਉਹਨਾਂ ਨੇ ਤੁਹਾਨੂੰ ਬਦਲਤਾ।
ਨਾ ਬਦਲ ਹੀ ਨਹੀਂ ਦਿੱਤਾ, ਮੈਨੂੰ ਤਾਂ ਬਾਹਰ ਹੀ ਕੱਢਤਾ ਨਾ। ਹਾਂ, ਮੈਨੂੰ ਮੇਰੀ ਤਾਂ ਜ਼ੁਬਾਨ ਕੱਟ ਕੇ ਬਾਹਰ ਫੈਂਕਤਾ। ਕੀ ਕਰ ਸਕਦੇ ਹੋ ਤੁਸੀਂ? ਡਾਢੇ ਨੇ, ਵੱਡੇ ਨੇ, ਬਾਦਸ਼ਾਹ ਦੇ ਪੁੱਤਰ ਨੇ, ਅਸੀਂ ਫਕੀਰ ਲੋਕ ਹਾਂ।
ਬੀਰ ਦਵਿੰਦਰ ਕਿਹੜੀ ਪਾਰਟ ਕਿਹੜੀ ਪਾਰਟ
ਮੇਰਾ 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 ਤਾਂ ਕੋਈ ਪਿਓ ਦਾਦਾ ਨਾ ਵਜ਼ੀਰ ਸੀ, ਨਾ ਰਾਜਾ ਮਹਾਰਾਜਾ ਸੀ, ਨਾ ਕੋਈ ਵੱਡਾ ਜਗੀਰਦਾਰ ਸੀ, ਸਮਝ ਗਏ ਨਾ, ਤੇ ਨਾ ਰਜਵਾੜਾ ਸੀ।
ਅਸੀਂ ਤਾਂ ਜ਼ਮੀਨ 'ਚੋਂ ਪੈਦਾ ਹੋਏ ਹਾਂ, ਆਪਣੀ ਮਿਹਨਤ ਦੇ ਨਾਲ ਰਾਜਨੀਤੀ 'ਚ ਆਏ ਹਾਂ, ਸਾਰੀ ਜ਼ਿੰਦਗੀ ਸੰਘਰਸ਼ ਕੀਤਾ, ਜੇਲ੍ਹਾਂ ਕੱਟੀਆਂ, ਹਰ ਵਰਗ ਲਈ ਲੜੇ ਹਾਂ, ਹਰ ਵਰਗ ਲਈ ਲੜੇ ਹਾਂ। ਹਾਂਜੀ, ਦਾਮਨ ਸਾਫ਼ ਹੈ।
ਕਿਹੜੀ ਪਾਰਟੀ ਜੁਆਇਨ ਕਰ ਰਹੇ ਹੋ?
ਮੋਹਾਲੀ 'ਚ ਬੈਠੇ ਹਾਂ, ਮੋਹਾਲੀ 'ਚ ਬੈਠੇ ਹਾਂ, ਪੰਜ ਸਾਲ ਬਤੌਰ ਐਮ ਐਲ ਏ ਰਿਹਾ।
ਆਉਣ ਵਾਲੇ ਦਿਨਾਂ 'ਚ ਕੋਈ ਪਾਰਟੀ ਜੁਆਇਨ ਕਰ ਸਕ
ਤੁਸੀਂ ਮੇਰੀ ਇੰਟਰਵਿਊ ਤੋਂ ਬਾਅਦ ਇੱਥੋਂ ਦੇ ਗਲੀ ਬਾਜ਼ਾਰਿਆਂ 'ਚ ਲੋਕਾਂ ਨੂੰ ਪੁੱਛੋ ਬੀਰ ਦਵਿੰਦਰ ਸਿੰਘ ਕੌਣ ਹੈ। ਜੇ ਇੱਕ ਬੰਦਾ ਇਹ ਕਹਿ ਦੇਵੇ ਕਿ ਇਹ ਦਾਗ ਹੈ ਬੀਰ ਦਵਿੰਦਰ ਸਿੰਘ ਇੱਥੇ ਕੋਈ ਲੁੱਟ ਦਾ ਬਾਜ਼ਾਰ ਗਰਮ ਕਰਕੇ ਗਿਆ, ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲਵਾਂਗਾ।
ਆਉਣ ਵਾਲੇ ਦਿਨਾਂ 'ਚ ਕੋਈ ਪਾਰਟੀ ਜੁਆਇਨ ਕਰ ਸਕਦੇ ਹੋ?
ਹਲੇ ਤਾਂ ਨਹੀਂ ਸੋਚਿਆ, ਪਰ ਕਰਾਂਗੇ ਕੁਛ ਨਾ ਕੁਛ, ਘਰ ਤਾਂ ਨਹੀਂ ਬੈਠਦੇ। ਜੋ ਕੈਪਟਨ ਨੇ ਕੀਤਾ ਉਹਦਾ ਜਵਾਬ ਦੇਵਾਂਗੇ। ਜਿੰਨਾ ਚਿਰ ਜਿਉਂਦੇ ਹਾਂ, ਗੁਰੂ ਨਾਨਕ ਸਾਹਿਬ ਦੇ ਸਿੱਖਾਂ, ਉਹਨਾਂ ਨੇ ਸਾਨੂੰ ਆਦੇਸ਼ ਕੀਤਾ ਕਿ ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਹਾਲਾਤ ਤੇ ਤਬਸਰਾ ਜਿਹੜਾ ਹੈਗਾ ਉਹ ਕਰਦੇ ਰਵਾਂਗੇ, ਬੋਲਦੇ ਰਵਾਂਗੇ,
ਪਰ ਜਦੋਂ ਤੁਹਾਨੂੰ ਲੱਗਦਾ ਕਿਸੇ ਪਾਰਟੀ 'ਚ ਕੋਈ ਸਪੇਸ ਹੀ ਨਹੀਂ, ਪਲੇਟਫਾਰਮ ਹੀ ਨਹੀਂ ਬਚਿਆ, ਤੁਸੀਂ ਕਹਿੰਦੇ ਹੋ ਕੋਈ ਗੱਲ ਕਿਤੇ ਕਹੀ ਜਾਊਗੀ ਜਾ ਕੇ ਜਿਹੜੀ ਕਹਿਣੀ ਚਾਹੁੰਦੇ ਹੋ ਤੁਸੀਂ?
ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ। ਹਰ ਹਰ ਸਮੇਂ ਲਈ ਤਾਂ ਇਸ ਤਰ੍ਹਾਂ ਦੀ ਵਿਵਸਥਾ ਕਾਇਮ ਨਹੀਂ ਰਹਿੰਦੀ, ਹੋ ਸਕਦਾ ਸਪੇਸ ਵੀ ਹੋ ਜੇ।
ਕੋਈ ਪਾਰਟੀ ਨਜ਼ਰ ਆਉਂਦੀ ਹੈ ਇਸ ਤਰ੍ਹਾਂ ਦੀ ਜਿਹੜੀ ਪਲੇਟਫਾਰਮ ਹੋਵੇ ਜਿਹਦੇ 'ਚ ਗੱਲ ਕਰ ਸਕਦੇ ਹੋ?
ਉਹ ਇਕਬਾਲ ਦਾ ਬੜਾ ਉਮਦਾ ਸ਼ੇਰ ਹੈ ਕਿ ਦਿਲ ਨਾ ਉਮੀਦ ਹੀ ਤੋ ਹੈ, ਹਾਂਜੀ, ਦਿਲ ਨਾ ਉਮੀਦ ਹੀ ਤੋ ਹੈ, ਨਾਕਾਮ ਤੋ ਨਹੀਂ, ਲੰਬੀ ਹੈ ਗਮ ਕੀ ਸ਼ਾਮ ਮਗਰ ਸ਼ਾਮ ਹੀ ਤੋ ਹੈ। ਸ਼ਾਮ ਤੋਂ ਬਾਅਦ ਸਵੇਰ ਵੀ ਤਾਂ ਹੋਣੀ ਹੈ, ਰਾਤ ਚੋਂ ਵੀ ਗੁਜ਼ਰਨਾ ਪੈਣਾ। ਨੋ ਪ੍ਰੋਬਲਮ, ਜ਼ਿੰਦਗੀ ਦੇ ਚੜ੍ਹਦੇ ਲਹਿੰਦੇ ਢਲਦੇ ਪਰਛਾਵੇਂ ਨੇ। ਜੋ ਸੂਰਜ ਸਵੇਰੇ ਚੜ੍ਹਦਾ ਉਹਨੇ ਸ਼ਾਮ ਨੂੰ ਢਲ ਜਾਣਾ। ਨਾ ਅਮਰਿੰਦਰ ਸਿੰਘ ਸਦੀਵੀ ਹੈ, ਨਾ ਬੀਰ ਦਵਿੰਦਰ ਸਿੰਘ ਸਦੀਵੀ ਹੈ। ਸਭ
ਕੇਜਰੀ ਕੇਜਰੀਵਾਲ ਸਦੀਵੀ ਹੈ?
ਕੋਈ ਵੀ ਸਦੀਵੀ ਨਹੀਂ ਹੈ, ਕੋਈ ਵੀ ਜਿਹੜਾ ਜਿਉਂਦਾ ਜਿਹੜਾ ਮਨੁੱਖ ਹੈ ਸਦੀਵੀ ਤਾਂ ਹੈ ਹੀ ਨਹੀਂ।
ਫਨੋਮਨਾ ਫਨੋਮਨੇ ਦੇ ਤੌਰ ਦੇ ਉੱਤੇ ਤੁਸੀਂ ਕਿਵੇਂ ਦੇਖ ਰਹੇ ਹੋ ਕੇਜਰੀਵਾਲ ਨੂੰ?
ਕਿਸ ਨੂੰ?
ਫਨੋਮਨੇ ਦੇ ਤੌਰ ਦੇ ਉੱਤੇ, ਪੋਲੀਟੀਕਲ ਫਨੋਮਨੇ ਦੇ ਤੌਰ ਦੇ ਉੱਤੇ ਕੇਜਰੀਵਾਲ ਨੂੰ ਕਿਵੇਂ ਦੇਖ?
Kejriwal is a phenomena, yes, he is a phenomenal man, ਕਿਉਂਕਿ ਉਹਨੇ ਬੜੀ ਵੱਡੀ ਦਿੱਲੀ ਵਿੱਚ ਤਬਦੀਲੀ ਕੀਤੀ ਹੈ। ਇਸ ਗੱਲ ਤੋਂ ਜੇ ਆਪਾਂ ਅੱਖਾਂ ਮੀਟ ਕੇ ਬੈਠਾਂਗੇ, ਇਹ ਤਾਂ ਕੇਜਰੀਵਾਲ ਨਾਲ ਵੀ ਜ਼ਿਆਦਤੀ ਹੋਏਗੀ, ਦਿੱਲੀ ਵਾਲੇ ਦੇ ਲੋਕਾਂ ਨਾਲ ਵੀ ਜ਼ਿਆਦਤੀ ਹੋਏਗੀ।
ਤੁਹਾਨੂੰ ਕਿਸੇ ਨੇ ਅਪਰੋਚ ਕੀਤਾ ਹੋਵੇ?
ਇਹ ਤਾਂ ਪਰਦੇ ਦੇ ਪਿੱਛੇ ਦੀਆਂ ਗੱਲਾਂ, ਹੁਣ ਇਹ ਮੀਡੀਆ ਦੇ ਸਾਹਮਣੇ ਥੋੜ੍ਹਾ ਕਹੀਆਂ ਜਾ ਸਕਦੀਆਂ।
ਨਹੀਂ, ਤੁਹਾਡੇ ਵਰਗੇ ਲੀਡਰ ਤੋਂ ਲੋਕ ਤਵੱਕੋ ਕਰਦੇ ਨੇ, ਜਿਹੜੇ ਪੜ੍ਹ ਰਹੇ ਨੇ, ਲਿਖ ਰਹੇ ਨੇ, ਇਮਾਨਦਾਰੀ ਨਾਲ ਬੋਲਦੇ ਨੇ, ਤੁਹਾਨੂੰ ਤਾਂ ਬੋਲਣਾ ਚਾਹੀਦਾ ਗਾ।
ਬੋਲ ਰਹੇ ਹਾਂ,
ਟੀਵੀ ਤੇ ਨਾ ਡਿਪਲੋਮੈਟਿਕ ਨਹੀਂ ਹੋਣਾ ਚਾਹੀਦਾ, ਤੁਹਾਨੂੰ ਕਹਿਣਾ ਚਾਹੀਦਾ ਗਾ ਕਿ ਕਿਹੜੀ ਪਾਰਟੀ ਨੇ ਤੁਹਾਨੂੰ ਅਪਰੋਚ ਕੀਤਾ।
ਨਹੀਂ ਮੈਂ ਬੋਲ ਰਿਹਾ, ਮੈਂ ਬੋਲ ਰਿਹਾ ਤੁਹਾਡੇ ਸਾਹਮਣੇ। ਉਨੀ ਕੀ ਗੱਲ ਬੋਲਾਂਗਾ ਜਿੰਨੀ ਮੈਨੂੰ ਬੋਲਣੀ ਚਾਹੀਦੀ ਹੈ, ਜਿਹੜੀ ਨਹੀਂ ਮੈਨੂੰ ਬੋਲਣੀ ਚਾਹੀਦੀ ਉਹ ਮੈਂ ਨਹੀਂ ਬੋਲਾਂਗਾ। ਜੇ ਮੈਂ ਬੋਲਾਂਗਾ ਫਿਰ ਤੁਸੀਂ ਕਹੋਗੇ ਬੋਲਦੇ ਨੇ।
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ ਬੋਲਦੇ, ਇਸ ਤਰ੍ਹਾਂ ਬੋਲੋ।
ਨਹੀਂ ਨਹੀਂ, ਮੈਂ ਉਨੀ ਗੱਲ ਹੀ ਬੋਲਾਂਗਾ ਨਾ।
ਇਹ ਐਂ ਕਿਉਂ ਹੋਇਆ ਤੁਹਾਡੇ ਨਾਲ? ਤੁਸੀਂ ਕਾਂਗਰਸ ਵੀ, ਅਕਾਲੀ ਦਲ, ਪੀਪੀਪੀ, ਆਪ ਨੂੰ ਵੀ ਤੁਸੀਂ ਅਪਰੋਚ ਕੀਤਾ ਇੱਕ ਦੌਰ 'ਚ, ਮੇਰੇ ਯਾਦ ਆ ਚੰਡੀਗੜ੍ਹ ਇੱਕ ਜੋਗਿੰਦਰ ਯਾਦਵ ਆਏ ਹੋਏ ਸੀ, ਤੁਸੀਂ ਕਾਫੀ ਲੋਕਾਂ ਨੂੰ ਟੋਪੀ ਵਾਲੇ ਝੰਡੇ ਲੈ ਕੇ ਆਏ ਸੀਗੇ, ਉਸ ਫੰਕਸ਼ਨ 'ਚ ਮੈਂ ਵੀ ਸੀਗਾ।
ਨਹੀਂ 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 ਨਹੀਂ, ਨੋ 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 ਨੋ, ਬਿਲਕੁਲ ਗਲਤ। ਨਾ ਟੋਪੀ ਸੀ, ਨਾ ਝੰਡਾ ਸੀ, ਸਾਡੇ ਬੰਦਿਆਂ ਦੇ ਹੱਥ 'ਚ ਕਾਂਗਰਸ ਦਾ ਝੰਡਾ ਸੀ। ਮੈਂ ਬਤੌਰ ਅਬਜ਼ਰਵਰ ਇੱਕ ਜਲਸੇ ਨੂੰ ਸੁਣਨ ਵਾਸਤੇ ਗਿਆ ਸੀ, ਕਿਸੇ ਬੰਦੇ ਤੇ ਟੋਪੀ ਨਹੀਂ ਸੀ। ਗਲਤ ਕਹਿ ਰਹੇ।
ਨਹੀਂ, ਤੁਹਾਡੇ ਨਾਲ ਬੜੀ ਵੱਡੀ ਲੋਕਾਂ ਦੀ
ਕੋਈ ਟੋਪੀ ਵਾਲੇ ਬੰਦੇ ਉੱਥੋਂ ਲੋਕਲ ਪਿੱਛੇ ਜੁੜ ਗਏ ਹੁਣ ਮੈਂ ਨਹੀਂ ਕਹਿ ਸਕਦਾ। ਮੈਂ ਇੱਕ ਮੀਟਿੰਗ ਜਿਹਦੇ 'ਚ ਜੋਗਿੰਦਰ ਯਾਦਵ ਨੇ ਜੋਗਿੰਦਰ ਯਾਦਵ ਨੇ ਬੋਲਣਾ ਸੀ, ਉਹਨਾਂ ਨੂੰ ਮੈਂ ਉਹਨਾਂ ਦਾ ਪਰਸੈਪਸ਼ਨ ਸੁਣਨ ਵਾਸਤੇ ਗਿਆ ਸੀ।
ਜੋਗਿੰਦਰ ਯਾਦਵ ਨੇ ਸੰਬੋਧਨ ਕੀਤਾ ਸੀ, ਮੈਂ ਉੱਥੇ ਸੀਗਾ।
ਮੈਂ ਕਿਸੇ ਪਾਰਟੀ 'ਚ ਨਹੀਂ ਸੀ ਤੇ ਨਾ ਮੇਰੇ ਤੇ ਕੋਈ ਪਾਬੰਦੀ ਹੈ। I am a free bird, ਉਦੋਂ ਵੀ ਇਹੀ ਸੀ ਤੇ ਮੈਂ ਸੁਣਨ ਵਾਸਤੇ ਗਿਆ ਸੀ, ਪਿੱਛੇ ਦੀਵਾਰ ਤੇ ਬੈਠ ਕੇ ਉਹਨਾਂ ਨੂੰ ਸੁਣਿਆ।
ਤੇ ਪੰਜਾਬ 'ਚ ਫ੍ਰੀ ਬਰਡ ਕਿੰਨੇ ਹੋਣਗੇ? ਜਗਮੀਤ ਬਰਾੜ ਕਹਿੰਦੇ ਮੈਂ ਫ੍ਰੀ ਬਰਡ ਹਾਂ, ਤੁਸੀਂ ਕਹਿੰਦੇ ਮੈਂ ਫ੍ਰੀ ਬਰਡ ਹਾਂ।
ਨਹੀਂ ਨਹੀਂ, ਮੈਨੂੰ ਮੈਨੂੰ ਨਹੀਂ ਪਤਾ। ਮੈਂ ਨਹੀਂ ਮੈਂ ਮੈਂ ਪੰਛੀਆਂ ਦੀ ਗਿਣਤੀ ਨਹੀਂ ਕਰਦਾ, ਮੈਂ ਪੰਛੀਆਂ ਦੀ ਗਿਣਤੀ ਨਹੀਂ ਕਰਦਾ। ਮੈਨੂੰ ਨਹੀਂ ਪਤਾ ਕਿੰਨੇ ਫ੍ਰੀ ਨੇ, ਪਰ ਫ੍ਰੀ ਬਰਡ ਦਾ ਮਤਲਬ ਇਹ ਹੈ ਕਿ ਜਿਨ੍ਹਾਂ ਦੀ ਕਿਸੇ ਪਾਰਟੀ 'ਚ ਕੋਈ ਆਰਗੇਨਾਈਜੇਸ਼ਨਲ ਤੌਰ ਤੇ ਕੋਈ ਥਾਂ ਨਾ ਹੋਵੇ, ਠੀਕ ਹੈ ਨਾ।
ਜਗਮੀਤ ਬਰਾੜ ਨਾਲ ਤਾਂ ਨਹੀਂ ਕੋਈ ਦਾਲ ਗਲ ਸਕਦੀ?
ਇਹ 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 ਸਵਾਲ ਇਹ ਸਵਾਲ ਜਿਹੜਾ ਇੰਨਾ ਖੁਸ਼ਗਵਾਰ ਨਹੀਂ ਹੈ ਜਿਹਦਾ ਜਿਹੜਾ ਹੱਸ ਕੇ ਪੁੱਛਿਆ ਜਾਏ ਤੇ ਹੱਸ ਕੇ ਉਹਦਾ ਜਵਾਬ ਦਿੱਤਾ ਜਾਏ।
ਨਹੀਂ, ਮੈਂ ਤਾਂ ਕਹਿ ਰਿਹਾ ਕਿ ਜਗਮੀਤ ਬਰਾੜ ਵੀ ਫ੍ਰੀ ਬਰਡ ਕਹਿ ਰਹੇ ਨੇ, ਸਾਰੇ ਬੰਦੇ ਫ੍ਰੀ ਬਰਡ ਕਹਿਣ ਲੱਗ ਗਏ ਆਪਣੇ ਆਪ ਨੂੰ।
ਨਹੀਂ, ਇਹ ਇਹਨਾਂ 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 ਸਵਾਲਾਂ ਸਵਾਲ ਕਰਨ ਤੋਂ ਪਹਿਲਾਂ ਤੁਹਾਨੂੰ ਉਹਨਾਂ ਅੰਗਿਆਰਾਂ ਚੋਂ ਗੁਜ਼ਰਨਾ ਚਾਹੀਦਾ ਜਿਨ੍ਹਾਂ ਅੰਗਿਆਰਾਂ ਚੋਂ ਅਸੀਂ ਗੁਜ਼ਰ ਰਹੇ ਹਾਂ।
ਕਿ ਤੁਸੀਂ ਤਾਂ ਪੋਲੀਟੀਸ਼ੀਅਨ ਹੋ, ਬਿਲਕੁਲ ਗੁਜ਼ਰਨਾ ਚਾਹੀਦਾ ਤੁਹਾਨੂੰ।
ਨਹੀਂ ਨਹੀਂ, ਪੋਲੀਟੀਸ਼ੀਅਨ ਨਹੀਂ ਹਾਂ। ਜੇ ਪੋਲੀਟੀਸ਼ੀਅਨ ਹੁੰਦਾ ਤਾਂ ਮੈਂ ਬੜਾ ਕਾਮਯਾਬ ਹੁੰਦਾ। ਪੋਲੀਟੀਸ਼ੀਅਨ ਹੁੰਦੇ ਤਾਂ ਬੜੇ ਕਾਮਯਾਬ ਹੁੰਦੇ, ਕਿਉਂਕਿ ਮੈਂ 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 ਪੋਲੀਟਿਕਸ 'ਚ ਨਾ ਤਾਂ ਬੇਈਮਾਨੀ ਸਿੱਖੀ, ਨਾ ਹੇਰੀ ਹੇਰਾ ਫੇਰੀ ਸਿੱਖੀ, ਨਾ ਲੋਕਾਂ ਨੂੰ ਲੁੱਟਣਾ ਸਿੱਖਿਆ, ਨਾ ਮੈਂ ਕਿਸੇ ਕਿਸਮ ਦੀ ਗੰਦਗੀ ਦੇ ਢੇਰ 'ਤੇ ਮੂੰਹ ਮਾਰਿਆ। ਇਸ ਕਰਕੇ ਅੱਜ ਦੀ ਪੋਲੀਟਿਕਸ 'ਚ ਅਸੀਂ ਆਪਣੇ ਆਪ ਨੂੰ ਕੁਥਾਂ ਕੁਥਾਂ ਮਹਿਸੂਸ ਕਰ ਰਹੇ ਹਾਂ। ਕਈ ਵਾਰ ਤਾਂ ਇਹ ਸੋਚਦੇ ਹਾਂ ਵੀ ਇਸ ਤਰ੍ਹਾਂ ਦੇ ਮਾਹੌਲ 'ਚ ਸੱਚੀ ਸਾਡਾ ਜਨਮ ਲੈਣਾ ਗੁਨਾਹ ਸੀ। ਅਸੀਂ ਆਪਣੇ ਆਪ ਨੂੰ ਅਸੀਂ ਮਹਿਸੂਸ ਕਰਦੇ ਹਾਂ ਵੀ ਇਹ ਦੁਨੀਆ ਸਾਡੇ ਕਾਬਿਲ ਹੀ ਨਹੀਂ ਰਹੀ, ਸਾਡੇ ਜਿਊਣ ਦੇ ਕਾਬਿਲ ਨਹੀਂ ਰਹੀ।
ਲੋਕਾਂ 'ਚ ਗਲਤੀ ਹੈ ਜਾਂ ਤੁਹਾਡੇ 'ਚ ਗਲਤੀ ਹੈਗੀ?
ਨਹੀਂ, ਲੋਕਾਂ 'ਚ ਲੋਕ ਤਾਂ ਕਦੇ ਗਲਤ ਨਹੀਂ ਹੁੰਦੇ। ਲੋਕ ਲੋਕਾਂ 'ਚ ਤਾਂ ਕੋਈ ਬੁਰਾਈ ਨਹੀਂ ਹੈ। ਲੋਕ ਤਾਂ ਲੋਕ ਤਾਂ ਤੁਹਾਨੂੰ ਲੋਕ ਤਾਂ ਤੁਹਾਨੂੰ ਚੁਣਦੇ ਨੇ, ਲੋਕ ਤੁਹਾਨੂੰ ਪਿਆਰ ਕਰਦੇ ਨੇ, ਲੋਕ ਤੁਹਾਨੂੰ ਸੁਣਦੇ ਨੇ।
ਫਿਰ ਗੜਬੜ ਕਿੱਥੇ ਹੈਗੀ ਕਿ ਲੋਕ ਤੁਹਾਨੂੰ ਰਿਸਪੌਂਡ ਕਰਨ ਹਟ ਗਏ?
ਮੈਂ ਕਹਿਣਾ ਮੈਂ ਮੈਂ ਅੱਜ ਕਹਿਣਾ ਕਿ ਦੋ ਹਜ਼ਾਰ ਸੱਤ 'ਚ ਪੰਜਾਬ 'ਚ ਕਾਂਗਰਸ ਦੀ ਹਾਰ ਦਾ ਕਾਰਨ ਅਰੂਸਾ ਆਲਮ ਬਣੀ, ਦੋ ਹਜ਼ਾਰ ਬਾਰਾਂ 'ਚ ਅਰੂਸਾ ਆਲਮ ਬਣੀ, ਦੋ ਹਜ਼ਾਰ ਸਤਾਰਾਂ 'ਚ ਫੇਰ ਅਰੂਸਾ ਆਲਮ ਬਣੇਗੀ। ਜਦ ਤੱਕ ਅਰੂਸਾ ਆਲਮ ਨੂੰ ਹਿੰਦੁਸਤਾਨ 'ਚੋਂ ਬਾਹਰ ਨਹੀਂ ਕੱਢਿਆ ਜਾਂਦਾ ਔਰ ਉਹ ਕਾਂਗਰਸ ਦੇ ਪ੍ਰਧਾਨ ਦਾ ਖਹਿੜਾ ਨਹੀਂ ਛੱਡਦੀ, ਉਦੋਂ ਤੱਕ ਕਾਂਗਰਸ ਨਹੀਂ ਜਿੱਤ ਸਕਦੀ ਇੱਥੇ। ਲਿਖਾ ਲਓ ਮੇਰੇ ਤੋਂ, ਇਹ ਪੰਜਾਬ ਹੈ, ਗੁਰੂਆਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਸ਼ਿਸ਼ਟਾਚਾਰਾਂ ਸਦਾਚਾਰਾਂ ਦੀ ਧਰਤੀ ਹੈ। ਇਹਨਾਂ ਲੋਕਾਂ ਨੇ ਨਹੀਂ ਮਨਜ਼ੂਰ ਕਰਨਾ ਇਹ ਸਾਰਾ ਕੁਝ।
ਕਿਉਂ ਨਹੀਂ ਸੁਣ ਰਹੀ ਹਾਈ ਕਮਾਂਡ?
ਮੈਨੂੰ ਕੀ ਪਤਾ ਹੈ, ਉਹਨਾਂ ਨੂੰ ਪੁੱਛੋ ਤਾਂ ਉਹ ਦੱਸ ਸਕਦੇ ਨਾ ਕਿਉਂ ਨਹੀਂ ਸੁਣਦੇ। ਕੋਈ ਗੁੰਗਾ ਜਾਂ ਬੋਲਾ ਕਿਉਂ ਹੈ ਤਾਂ ਉਹ ਦੱਸੇ ਨਾ, ਮੈਨੂੰ ਕੀ ਪਤਾ। ਮੈਂ ਈ ਐਨ ਟੀ ਦਾ ਕੋਈ ਪ੍ਰੋਫੈਸ਼ਨਲ ਡਾਕਟਰ ਤਾਂ ਹਾਂ ਨਹੀਂ।
ਤੁਹਾਨੂੰ ਲੱਗਦਾ ਗਾਂਧੀ ਪਰਿਵਾਰ ਇਹ ਗੱਲਾਂ ਸੁਣਨਾ ਨਹੀਂ ਚਾਹੁੰਦਾਗਾ? ਕਿਉਂਕਿ ਅਗਰ ਤੁਸੀਂ ਕਹਿ ਰਹੇ ਸੀ ਤਾਂ ਸੁਣਨੀਆਂ ਚਾਹੀਦੀਆਂ ਸੀ ਇਹ ਗੱਲਾਂ।
ਨਹੀਂ, ਮੈਂ ਕੋਈ ਮੈਂ ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰਨੀ। ਮੈਂ ਛੋਟਾ ਜਿਹਾ ਆਦਮੀ ਹਾਂ, ਪੰਜਾਬ ਦਾ ਰਹਿਣ ਵਾਲਾ। ਪੋਲਿਟੀ ਜਿਹੜੀ ਹੈਗੀ ਹੈ ਉਹ ਬਲਵਾਨ ਹੋਵੇ ਔਰ ਪੰਜਾਬ 'ਚ ਇੱਕ ਸਾਫ਼ ਸੁਥਰਾ ਮਾਹੌਲ ਪੈਦਾ ਹੋਵੇ। ਪਾਕਿਸਤਾਨ ਦੀ ਪਲਾਂਟ ਹੈਗੀ ਆ ਉਹ, ਇਸ ਪਾਰਟੀ ਨੂੰ ਸੋਚਣਾ ਚਾਹੀਦਾ, ਹਾਈ ਕਮਾਂਡ ਨੂੰ ਸੋਚਣਾ ਚਾਹੀਦਾ, ਮੈਂ ਕਹਿ ਰਿਹਾ।
ਤੁਹਾਨੂੰ ਲੱਗਦਾ ਪਾਕਿਸਤਾਨ ਨੇ ਅਰੂਸਾ ਆਲਮ ਨੂੰ ਪਲਾਂਟ ਕੀਤਾ?
ਯੈਸ ਯੈਸ ਪਾਕਿਸਤਾਨ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦਾ। ਪੰਜਾਬ ਬਰਬਾਦ ਹੋਏਗਾ ਤਾਂ ਪਾਕਿਸਤਾਨ ਦਿੱਲੀ ਤੱਕ ਪਹੁੰਚੇਗਾ। ਕਿਉਂ ਨਹੀਂ ਇਹਦੀ ਹੁਣ ਤੱਕ ਜਿਹੜੀ ਹੈਗੀ ਹੈ ਸਾਰੇ ਮਾਮਲੇ ਦੀ ਪੜਤਾਲ ਕੀਤੀ ਸਰਕਾਰ ਨੇ, ਕਾਂਗਰਸ ਹਾਈ ਕਮਾਂਡ ਨੇ?
ਹੁਣ ਤਾਂ ਮੋਦੀ ਦੀ ਸਰਕਾਰ ਆ, ਤੁਹਾਨੂੰ ਲੱਗਦਾ
ਕਾਂਗਰਸ ਹਾਈ ਕਮਾਂਡ ਇਸ ਤੇ ਵਾਈਟ ਪੇਪਰ ਜਾਰੀ ਕਰੇ।
ਹੁਣ ਮੋਦੀ ਦੀ ਸਰਕਾਰ ਆ, ਤੁਸੀਂ ਮੰਗ ਕਰਦੇ ਹੋ ਉਹਦੇ ਤੋਂ?
ਮੈਂ ਉਹਨਾਂ ਤੋਂ ਵੀ ਕਰਦਾ। ਹਰ ਜਗ੍ਹਾ ਹਰ ਜਗ੍ਹਾ ਅਰੂਸਾ ਆਲਮ, ਮਤਲਬ ਅਮਰਿੰਦਰ ਸਿੰਘ ਨਾਰਥ ਅਮਰੀਕਾ ਦੇ ਦੌਰੇ ਤੇ ਗਏ ਨੇ, ਉੱਥੇ ਵੀ ਅਰੂਸਾ ਆਲਮ। ਸਾਡਾ ਤਾਂ ਸ਼ਰਮ ਨਾਲ ਸਿਰ ਝੁਕਦਾ ਜਦੋਂ ਸਾਰੇ ਮੀਡੀਆ 'ਚ ਤਸਵੀਰਾਂ ਉਹ ਵਾਇਰਲ ਹੋਈਆਂ ਨੇ ਤੇ you think we feel very happy? ਅਸੀਂ ਲੋਕ ਡਿਗਨਿਟੀ ਨਾਲ ਪੋਲਿਟਿਕਸ ਕਰਨਾ ਚਾਹੁੰਦੇ ਹਾਂ, ਡਿਗਨਿਟੀ ਨਾਲ ਪੋਲਿਟਿਕਸ ਕੀਤਾ। We don't approve of such things. ਰਾਜਨੀਤੀ ਹੈ ਦੇਸ਼ ਦੀ, ਸਰਕਾਰਾਂ ਚੁਣਨੀਆਂ ਨੇ, ਇਹ ਕੋਈ ਕੰਜਰਾਂ ਦਾ ਘਰ ਤਾਂ ਨਹੀਂ ਨਾ ਹੈ ਰਾਜਨੀਤੀ। ਇਹਨੂੰ ਉਸ ਤਰੀਕੇ ਨਾਲ ਇਹਦੇ ਚ add some dignity, add some niceties, add some values, add some character to the polity. What is this happening? ਅਸੀਂ ਕੀ ਮੈਸੇਜ ਛੱਡ ਰਹੇ ਹਾਂ ਆਪਣੇ ਬੱਚਿਆਂ ਨੂੰ, ਆਪਣੀਆਂ ਜਨਰੇਸ਼ਨਸ ਨੂੰ? What is this?
Captain Amarinder Singh ਨੇ ਉਦੋਂ ਪ੍ਰੈਸ ਕਾਨਫਰੰਸ ਕੀਤੀ, ਕਿਹਾ ਕਿ ਮੇਰੀ ਫਰੈਂਡ ਆ, ਹੋਰ ਇਹ ਤੋਂ ਬਾਅਦ ਕੁਝ ਨਹੀਂ ਹੈਗਾ।
ਮੈਂ ਮੈਂ ਤਾਂ ਉਹਦੇ ਤੇ ਆਪਣਾ ਵਕਤ ਵੀ ਨਹੀਂ ਜ਼ਾਇਆ ਕਰਨਾ ਚਾਹੁੰਦਾ, but people would people would certainly see through the game. People who are leading double life, triple life, how many layers one leader could be allowed to use for his life? ਤੁਹਾਡਾ ਜੀਵਨ ਖੁੱਲੀ ਕਿਤਾਬ ਵਾਂਗ ਹੋਣਾ ਚਾਹੀਦਾ। ਉਹਦੇ ਜਿੰਨੇ ਪੇਜ ਨੇ, ਜਿਹੜਾ ਮਰਜ਼ੀ ਖੋਲ ਕੇ ਜਿੱਥੋਂ ਮਰਜ਼ੀ ਪੜ੍ਹੇ। You can't shut the pages of your life. It should be an open book. People would not allow in Punjab.
ਤੁਹਾਨੂੰ ਲੱਗਦਾ ਦੋ ਹਜ਼ਾਰ ਸੱਤ ਜੋ ਸਰਕਾਰ ਸੀ ਕੈਪਟਨ ਦੀ, ਉਦੋਂ ਫਿਰ ਕੁਝ ਇੱਥੋਂ ਇਸ ਤਰ੍ਹਾਂ ਦੀਆਂ ਕੋਈ ਜਾਣਕਾਰੀਆਂ ਜਾਂ ਜਿਹੜੇ ਕੋਈ ਇਸ ਤਰ੍ਹਾਂ ਦੀ ਮੰਚ?
I have lot of information on that, but that is a sad chapter of the Punjab Congress, which I do not want to now wash the dirty linen. Everyone knows. Who doesn't know about this? Who doesn't know about this?
ਧੰਨਵਾਦ ਬੀਰ ਦਵਿੰਦਰ ਜੀ। ਇਹ ਸਨ ਕਾਂਗਰਸ ਦੇ ਸਾਬਕਾ ਸੀਨੀਅਰ ਲੀਡਰ ਬੀਰ ਦਵਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਕਾਂਗਰਸ ਅਗਰ ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਹਾਰਨ ਜਾ ਰਹੀ ਹੈ, ਉਹਦਾ ਮੁੱਖ ਕਾਰਨ ਅਰੂਸਾ ਆਲਮ ਬਣੇਗੀ। ਔਰ ਉਹਨਾਂ ਦਾ ਕਹਿਣਾ ਕਿ ਕਾਂਗਰਸ ਹਾਈਕਮਾਨ ਨੇ ਸਾਰੇ ਮਾਮਲੇ ਦੀ ਜਾਂਚ ਕਿਉਂ ਨਹੀਂ ਕੀਤੀ ਕਿ ਕੀ ਇੰਟਰਸਟ ਅਰੂਸਾ ਆਲਮ ਦਾ ਪੰਜਾਬ 'ਚ ਆ, ਦੇਸ਼ 'ਚ ਆ ਜਾਂ ਕੈਪਟਨ ਅਮਰਿੰਦਰ 'ਚ ਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਔਰ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਮਾਮਲੇ ਦੇ ਅੰਦਰ ਪਾਕਿਸਤਾਨ ਨੂੰ ਵੀ ਜਾਂ ਹੋਰ ਸਾਰੀਆਂ ਥਾਵਾਂ ਦੇ ਉੱਤੇ ਇਹ ਜਿਹੜੇ ਚੈਪਟਰ ਨੇ ਇਹ ਖੋਲ੍ਹਣੇ ਚਾਹੀਦੇ ਨੇ ਔਰ ਇਹਦੀ ਜਾਂਚ ਹੋਣੀ ਚਾਹੀਦੀ ਆ।
ਪਾਕਿਸਤਾਨ ਦਾ ਪਾਕਿਸਤਾਨ।
ਔਰ ਕੈਪਟਨ ਅਮਰਿੰਦਰ ਸਿੰਘ ਨੇ ਅਗਰ ਕਾਂਗਰਸ ਬਚਾਉਣੀ ਆ ਤਾਂ ਘੱਟੋ ਘੱਟ ਜਾਂ ਪੰਜਾਬ ਕਾਂਗਰਸ ਨੇ ਬਚਣਾ ਤਾਂ ਇਹਨਾਂ ਤੋਂ ਦੂਰ ਹੋਣਾ ਚਾਹੀਦਾ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, A B P news, Mohali.